ਤਾਂ ਗਿਣ ਪੈਸੇ ਨਹੀਂ ਤੇਰੀ ਮਰਜ਼ੀ।
ਨਹੀਂ।
ਪੁੱਛ ਲੈ ਭਾਈ, ਹਾਂ ਹਾਂ ਕਰਦੀ ਉਹਨੇ ਪਾ ਨਹੀਂ ਰਿਹਾ ਉਹਨੇ।
ਥੱਲਾ ਠੀਕ ਹੈ।
ਫੇਰ ਹੀ ਥੱਲੇ ਖੜੇ ਆ ਫਿਰ। ਜੇ ਜੇ ਐਡੀ ਹੁੰਦੀ ਢਾਈ ਮੰਗ ਲੈਂਦਾ ਮੈਂ।
ਢਾਈ ਢਾਈ ਠੀਕ।
ਫੇਰ ਹੀ ਖੜਾ।
ਢਾਈ ਠੀਕ।
ਮੇਰੀ ਗੱਲ ਸੁਣ, ਐ ਨਾ ਕਰਿਆ ਕਰ।
ਢਾਈ ਠੀਕ ਸੀ।
ਤੂੰ ਚਾਹ ਤੂੰ ਪੀ ਹਲੇ।
ਉਹ ਢਾਈ ਢਾਈ ਠੀਕ ਸੀ।
ਇਹਨੂੰ ਇਹਦੇ ਗੋਲੀ ਮਾਰ ਦੇ ਇੱਕ।
ਲੈ ਮਿੱਤਰੋ ਨੇ ਇੱਕ ਟੌਪ ਕੁਆਲਿਟੀ ਵਾਲੀ ਝੋਟੀ ਤੋਰ ਕੇ ਦਿਖਾਉਣੇ ਆ। ਝੋਟੀ ਵੀ ਕੀ ਆ ਨਾ, ਤੇ ਕੱਦ ਕਾਠ, ਹਾਈਟ, ਵਜਨ ਪੂਰਾ, ਥਣ ਲੇਵਾ ਸਾਫ। ਉਰਾਂ ਨੂੰ ਲਿਆਣਾ, ਇਧਰ ਨੂੰ ਲੈ ਗਿਆ। ਥਣ ਲੇਵਾ ਬਿਲਕੁਲ ਸਾਫ ਤੇ ਤਾਜ਼ੀ ਸੂਈ ਹੋਈ ਹੈ ਮਿੱਤਰੋ। ਤੇ ਜਿਵੇਂ ਹੁਣ ਹਨਾ ਸੂਆ ਘੱਟ ਆ, ਝੋਟੀਆਂ ਘੱਟ ਮਿਲਦੀਆਂ ਨੇ, ਜਿਵੇਂ ਸੂਆ ਜਾ ਕੇ ਸਾਉਣ ਦੇ ਵਿੱਚ ਜ਼ਿਆਦਾ ਪੈਣਾ, ਤੇ ਟਾਇਟ ਜੇ ਲੇਵੇ ਦੀ ਆ ਤੇ ਦੁੱਧ ਚੰਗਾ ਪਾ ਦੂਗੀ। ਬਾਕੀ ਪਿੱਠ ਪੁੜੇ ਦੀ ਗੱਲ ਕਰੀਏ ਝੋਟੀ ਦੀ, ਵਜਨਦਾਰ ਹੈਵੀ ਝੋਟੀ ਆ, ਤਾਜ਼ੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਕਿੰਨਾ ਕਮਾਲ ਮੁੱਲ ਕਰਦਾ ਤੇ ਕੀ ਡਿਟੇਲ ਰਹਿੰਦੀ ਹੈ ਹਨਾ। ਤੇ ਝੋਟੀ ਚੰਗੀ ਆ। ਮਾਨਸਾ ਪਹੁੰਚੇ ਹੋਏ ਸੀ ਮਿੱਤਰੋ, ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ, ਹਰ ਸ਼ੁੱਕਰਵਾਰ ਦੀ ਤਰ੍ਹਾਂ ਇੱਥੇ ਮੰਡੀ ਲੱਗਦੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਜਿਹੜੀ ਆਪਾਂ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਦੱਸੋ ਬਾਈ ਪਹਿਲਾਂ।
ਗੁਰਮੀਤ ਹੈ ਬਾਈ ਨਾਮ।
ਗੁਰਮੀਤ, ਆਪਣਾ ਪਿੰਡ ਬਾਈ ਕਿਹੜਾ?
ਠੂਠਿਆਂ ਵਾਲੀ।
ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਠੀਕ ਹੈ ਗੁਰਮੀਤ, ਨੰਬਰ ਬੋਲ ਇੱਕ ਵਾਰੀ ਬਾਈ।
ਨੰਬਰ ਬਿਆਸੀ ਅੱਠ ਸੌ ਅਠੱਤੀ ਅੱਸੀ ਜ਼ੀਰੋ ਤਿਰਾਸੀ।
ਹੂੰ ਠੀਕ ਆ। ਤੇ ਗੁਰਮੀਤ, ਜੇ ਆਪਾਂ ਝੋਟੀ ਦੀ ਬਾਈ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਝੋਟੀ ਬਾਈ ਦੂਜੇ ਸੂਏ।
ਦੂਜੇ ਸੂਏ।
ਹਾਂ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਅਠਾਰਾਂ ਸਤਾਰਾਂ।
ਅਠਾਰਾਂ ਦਿਨ। ਦੁੱਧ ਤੇ ਆ?
ਦੁੱਧ ਤੇ ਹੈ।
ਪੀਕ ਲੈਵਲ ਤੇ।
ਹਾਂ।
ਇਹ ਹੁਣ ਤੱਕ ਹੀ ਵਧੂ ਕਿ ਵੱਧ ਗਈ?
ਨਾ ਹੂੰ।
ਵੱਧ ਗਈ ਜਿਹੜਾ ਵਧਣੀ ਸੀ।
ਹਾਂ।
ਕਿੰਨਾ ਦੁੱਧ ਆ ਹੁਣ?
ਦੁੱਧ ਹੁਣ ਦਸ ਕਿਲੋ ਹੈ।
ਪੂਰਾ?
ਹਾਂ, ਡੱਬੇ ਨੂੰ।
ਮਨਾ ਦੇਗਾ?
ਹਾਂ।
ਲੈ ਮਿੱਤਰੋ, ਦਸ ਕਿਲੋ ਬਾਈ ਕਹਿੰਦਾ ਦੁੱਧ ਠੰਡਾ ਤਿਆਰ ਆ ਤੇ ਤਾਜ਼ੀ ਸੂਈ ਆ। ਪੰਦਰਾਂ ਦਿਨਾਂ ਦੀ?
ਹਾਂ।
ਪੰਦਰਾਂ ਦਿਨਾਂ ਦੀ ਸੂਈ ਹੋਈ ਆ। ਤੇ ਮਗਰ ਕੱਟਾ ਕੱਟੀ?
ਕੱਟਾ।
ਮਗਰ ਕੱਟਾ। ਤੇ ਦਸ ਕਿਲੋ ਦੁੱਧ ਤੁਸੀਂ ਆ ਕੇ ਤੋਲ ਸਕਦੇ ਹੋ। ਸਾਫ਼ ਲੇਵੇ ਦੀ ਜਮਾ, ਕੋਈ ਉੱਚਾ ਨੀਵਾਂ ਥਣ ਨਹੀਂ, ਕੋਈ ਟੇਢਾ ਵਿੰਗਾ ਨਹੀਂ, ਸਿਰਫ ਚਾਰੇ ਥਣ ਇੱਕੋ ਜਿਹੇ, ਕੱਲੇ ਕੱਲੇ ਦੂਰੀ ਤੇ। ਝੋਟੀ ਜੇ ਆਪਾਂ ਗੱਲ ਕਰੀਏ ਹਾਈਟ ਵਜਨ ਵਧੀਆ, ਚੰਗੇ ਕੱਦ ਕੁੱਦ ਦੀ ਆ ਤੇ ਬੰਨ੍ਹਣ ਵਾਲੀ ਝੋਟੀ ਆ। ਦੂਜੇ ਸੂਏ ਬਾਈ ਹਨਾ?
ਹਾਂ।
ਤੇ ਗਰਮੀ ਤੇ ਹੁਣ ਦੁੱਧ ਦਸ ਕਿਲੋ ਤਿਆਰ। ਕਈ ਵਾਰ ਬਾਈ ਕੋਈ ਐਂ ਕਹਿੰਦਾ, ਅਗਲਾ ਕਹਿੰਦਾ ਯਾਰ ਘਰੇ ਜਾ ਕੇ ਅਸੀਂ ਮਿਲ ਲਈਏ, ਬਣਾ ਦੇਂਗੇ?
ਬਣਾ ਦਿਆਂਗੇ।
ਕੋਈ ਚੱਕਰ ਤਾਂ ਨਹੀਂ?
ਨਾ, ਕੋਈ ਚੱਕਰ ਨਹੀਂ।
ਕਈ ਵਾਰ ਮੰਡੀਆਂ ਦੇ ਨਾਲ ਗੱਫ ਮਾਰਦਾ।
ਨਾ, ਕੋਈ ਹਾਂ।
ਉਹ ਚੀਜ਼ ਨਹੀਂ। ਲੈ ਮਿੱਤਰੋ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਬਾਈ ਗੁਰਮੀਤ ਕੋਲੇ ਆ ਕੇ, ਪਿੰਡਾ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਰਹਿੰਦਾ। ਤੇ ਗੁਰਮੀਤ, ਰੇਟ ਦੀ ਗੱਲ ਹੈ?
ਰੇਟ ਬਾਈ ਇੱਕ ਦਸ।
ਇੱਕ ਲੱਖ ਤੇ ਦਸ ਹਜ਼ਾਰ।
ਹਾਂ।
ਮਾਨਤਾਨ ਕਿੰਨਾ ਕਰੇਗਾ?
ਮਾਨਤਾਨ ਕਰ ਦਿਆਂਗੇ, ਦਸ ਹੀ ਕਰ ਦਿਆਂਗੇ।
ਪੂਰੇ ਦੀ ਕਰ ਦੇਗਾ। ਲੈ ਮਿੱਤਰੋ, ਪੂਰੇ ਲੱਖ ਦੀ ਬਾਈ ਕਹਿੰਦਾ ਖਿਲਾ ਦਾਂਗੇ। ਇੱਕ ਲੱਖ ਤੇ ਦਸ ਹਜ਼ਾਰ ਰੁਪਏ ਰੇਟ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਓ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਬਿਆਸੀ ਅੱਠ ਸੌ ਸੱਤੀ ਅੱਸੀ ਜ਼ੀਰੋ ਤਿਰਾਸੀ।
ਹੂੰ ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ।
राम राम मेरी सारी बाणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ, ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਤੇ ਵਧੀਆ ਬਾਈ ਕੋਲੇ ਸਾਫ ਸੁਥਰੇ ਜਿਹੜੇ ਪਸ਼ੂ ਲੈ ਕੇ ਇੱਕ ਅੱਧੀ ਆਉਂਦਾ ਹੁੰਦਾ ਤੇ ਲਿਆਉਂਦਾ ਚੰਗੀ ਆ, ਹਨਾ ਬਾਈ? ਮੰਨ ਲਾ ਸ਼ੌਂਕ ਦਾ ਕੰਮ ਹੈਗਾ।
ਹਾਂ ਹਾਂ, ਸ਼ੌਂਕ।
ਬਾਹਲਾ ਨਹੀਂ, ਮੰਨ ਲਾ ਵੀ ਪੰਜ ਚਾਰ ਮੈਸਾਂ ਮੰਨ ਲਈ, ਉਹ ਨਹੀਂ, ਇੱਕ ਝੋਟੀ ਵਧੀਆ ਅਗਲੇ ਨੂੰ ਸ਼ੌਂਕ ਨਾਲ ਵੇਚ ਕੇ ਫੇਰ ਇੱਕ ਹੋਰ ਲੈਣਾ।
ਹੂੰ।
ਤੇ ਮਿੱਤਰੋ ਸੰਪਰਕ ਕਰ ਲਿਓ ਗੁਰਮੀਤ ਨਾਲ, ਚੰਗੀ ਝੋਟੀ ਆ। ਲੈ ਮਿੱਤਰੋ ਨੇ ਇੱਕ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆ। ਤੇ ਤਾਜੀ ਤਾਜੀ ਆ ਕਿ ਤੋਕੜਾ? ਤਾਜੀ ਆ, ਤਾਜੀ ਸੂਈ ਆ। ਤੇ ਤੁਰਦੀ ਇੱਕ ਵਾਰੀ ਹਵਾਨਾ ਹੂਨਾ ਚੈੱਕ ਕਰੋ ਤੁਸੀਂ। ਤੇ ਵੱਡੇ ਲੇਵੇ ਵਾਲੀ ਆ, ਜਿਵੇਂ ਆਪਾਂ ਕਹੀਏ ਹਨਾ, ਦੁੱਧ ਵੀ ਚੰਗਾ ਕੱਢੂਗੀ। ਤੇ ਥਣਾ ਥੁਣਾ ਦੀ ਗੱਲ ਕਰ ਲਈ ਤਾਂ ਕੱਲਾ ਕੱਲਾ ਥਾਣਾ ਤੇ ਮੱਝ ਚੰਗੀ ਹੈ। ਜਿਵੇਂ ਗੱਲ ਆਪਾਂ ਗੱਲ ਕਰ ਲਈ ਤਾਂ ਵੱਡੀ ਮੱਝ ਚੰਗਾ ਦੁੱਧ ਕੱਢਦੇ ਆ ਝੋਟੀਆਂ ਨਾਲੋਂ। ਜੇ ਪਹਿਲੇ ਸੂਏ ਝੋਟੀ ਹਜੇ ਘੱਟ ਦੁੱਧ ਕੱਢੂ ਤਾਂ ਵੱਡੀ ਸੂਈ ਮੱਝ ਜਿਹੜੀ ਦੁੱਧ ਚੰਗਾ ਕੱਢ ਦੂਗੀ। ਤਾਜੀ ਸੂਈ ਹੋਈ ਆ, ਨੀਲੀ ਰਾਵੀ ਗ੍ਰੇਡਡ ਆ ਗਈ। ਤੇ ਬਾਕੀ ਬੋਰੀ ਵਾਲਾ ਲੇਵਾ ਜੇ ਆਪਾਂ ਗੱਲ ਕਰੀਏ ਨਾ, ਤਾਹਾਂ ਤੋਂ ਲੈ ਕੇ ਥੱਲੇ ਤੱਕ ਜਾਂਦਾ। ਤੇ ਪੂਰੀ ਗੱਲਬਾਤ ਬਾਈ ਨੇ ਕਰਦੇ ਬੰਨ੍ਹ ਦੇ ਬਾਈ। ਤੇ ਬਾਈ ਤੋਂ ਸਾਰੀ ਡਿਟੇਲ ਲੈ ਕੇ ਦਿੰਦੇ ਆ, ਕਿੰਨੇ ਕੁ ਦਿਨਾਂ ਸੂਈ ਆ, ਕੀ ਗੱਲਬਾਤ ਆ, ਕਿੰਨਾ ਦੁੱਧ ਆ। ਤੇ ਥਣਾ ਸਪੇਸ ਜੇ ਆਪਾਂ ਗੱਲ ਕਰ ਲਈਏ ਤਾਂ ਵਧੀਆ ਗਿੱਠ ਵਾਂਗੂ ਜਾਂਦਾ ਹੱਥ। ਉਰੇ ਆ ਜਾ ਬਾਈ, ਉਰੇ ਖੜ ਜਾ। ਭੂਸ਼ਣ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਤੇ ਇੱਕ ਵਾਰੀ ਨਾਂ ਤੇ ਪੂਰਾ ਐਡਰੈਸ ਬੋਲ ਆਪਣਾ।
ਭੂਸ਼ਣ ਸਿੰਘ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਬੋਲ।
ਅਠਾਨਵੇਂ ਇੱਕ ਸੌ ਤਰਵੰਜਾ ਚੁਰੰਜਾ ਅੱਸੀ ਸੌ ਤੀਹ।
ਹੂੰ ਤੇ ਭੂਸ਼ਣ ਜੇ ਆਪਾਂ ਗੱਲ ਕਰਦੇ ਬਈ ਮੱਝ ਇਹ ਕਿੰਨੇ ਸੂਏ ਹੈਗੀ?
ਤੀਜੇ ਸੂਏ।
ਤੀਜੇ ਸੂਏ।
ਹਾਂਜੀ।
ਤੇ ਮੰਨ ਲਾ ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਸੂਈ ਨੂੰ ਹੋ ਗਏ ਵੀਹ ਦਿਨ।
ਵੀਹ ਦਿਨ। ਦੁੱਧ ਕਿੰਨਾ ਪ੍ਰੋਪਰ?
ਦੁੱਧ ਚੌਦਾਂ ਲੀਟਰ ਆ।
ਪੂਰਾ?
ਹਾਂ, ਮਿਣ ਕੇ ਦੇ।
ਬਾਕੀ ਬੋਰੀ ਵਾਲਾ ਲੇਵਾ ਹਨਾ?
ਹਾਂ।
ਦੁੱਧ ਤਾਂ ਹੋਰ ਵੀ ਮੇਰੇ ਹਿਸਾਬ ਨਾਲ ਵਧੂ ਯਾਰ।
ਹਾਂ, ਦੁੱਧ ਬਾਜੂ।
ਹੂੰ ਮੈਲਾ ਮੂਲਾ ਚੱਲਿਆ ਸੀ ਕਿ ਨਹੀਂ?
ਮੈਲਾ ਚੱਲਿਆ ਨਹੀਂ।
ਠੀਕ ਆ। ਤੇ ਬਾਕੀ ਵਧੀਆ ਵੱਡੇ ਲੇਵੇ ਵਾਲੀ ਆ ਮਿੱਤਰੋ, ਚੌਦਾਂ ਕਿਲੋ ਬਾਈ ਕਹਿੰਦਾ ਮਿਣ ਕੇ ਦੇ ਦਾਂਗੇ। ਠੀਕ ਆ। ਥੋੜਾ ਲਿੱਸੀ ਜ਼ਰੂਰ ਆ ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ। ਤੇ ਭੂਸ਼ਣ ਬਾਈ ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਦਾ?
ਇੱਕ ਵੀਹ ਮੰਗਦੇ ਜੀ।
ਇੱਕ ਲੱਖ ਤੇ ਵੀਹ ਹਜ਼ਾਰ।
ਹਾਂ।
ਮਾਨਤਾਨ
ਲੱਖ ਦੀ ਦੇ ਦਾਂਗੇ।
ਠੀਕ ਆ, ਪੂਰੇ ਲੱਖ ਦੀ ਬਾਈ ਕਹਿੰਦਾ ਖਿਲਾ ਦਿਆਂਗੇ। ਤੇ ਬਾਕੀ ਰੇਟ ਮਿੱਤਰੋ ਜਾਇਜ਼ ਆ, ਕਿਉਂਕਿ ਉੱਤੋਂ ਥੋੜਾ ਜਿਹਾ ਫਿੱਕੀ ਆ ਤੇ ਤਾਜ਼ੀ ਸੂਈ ਆ ਵੀਹ ਦਿਨਾਂ ਦੀ, ਦੁੱਧ ਚੌਦਾਂ ਕਿਲੋ ਬਾਈ ਕਹਿੰਦਾ ਮਿਣ ਕੇ ਲੈ ਜਾਓ। ਤੇ ਬਾਕੀ ਆਰਡਰ ਆਰਡਰ ਦੀ ਗੱਲ ਕਰੀਏ ਤਾਂ ਅੰਤ ਹੀ ਨਹੀਂ ਹੈਗਾ, ਦੁੱਧ ਵਧੀਆ ਪਾ ਦੂਗੀ ਸੇਵਾ ਦੇ ਸਿਰ ਤੇ, ਸਾਂਭ ਸੰਭਾਲ ਦੇ ਸਿਰ ਤੇ, ਹਨਾ ਬਾਈ?
ਹਾਂਜੀ ਹਾਂਜੀ।
ਤੇ ਚੰਗੇ ਦੁੱਧ ਵਾਲੀ ਮੈਂਸ ਆ ਕਿ ਨੀਲੀ ਰਾਵੀ ਚ ਪੈ ਜਾਂਦੀ ਆ ਗ੍ਰੇਡਡ। ਤੇ ਥਣਾ ਥੁਣਾ ਦੀ ਜੇ ਆਪਾਂ ਗੱਲ ਕਰੀਏ ਤਾਂ ਸਾਫ਼ ਥਣ ਲੇਵਾ ਬਿਲਕੁਲ ਜਮਾਂ।
ਹਾਂਜੀ।
ਪਿੰਡ ਬਾਈ ਦਾ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਸੰਪਰਕ ਜ਼ਰੂਰ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਇੱਕ ਸੌ ਤਰਵੰਜਾ ਚੁਰੰਜਾ ਅੱਸੀ ਸੌ ਤੀਹ।
ਹੂੰ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਘਰੇ ਹੁੰਦੀ ਆਪਣੇ ਕੋਲ?
ਹਾਂ ਹਾਂ, ਘਰੇ ਹੁੰਦੀ।
ਘਰੇ ਹੁੰਦੀਆਂ ਬਾਈ ਕੋਲੇ, ਕਈ ਵਾਰ ਨਹੀਂ ਮਨ ਖੜਦਾ ਹੁੰਦਾ, ਘਰੋਂ ਚੋ ਕੇ ਲੈਣੀ ਹੁੰਦੀਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਭੈਣੀ ਜਾ ਕੇ ਚੋ ਕੇ ਵੀ ਤੁਸੀਂ ਦੇਖ ਸਕਦੇ ਹੋ।
ਦੋ ਮੱਝਾਂ ਨੇ ਤੋਰ ਕੇ ਦਿਖਾਉਣੇ ਪਹਿਲਾਂ, ਫਿਰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਲੈ ਬਾਈ, ਆਹ ਇੱਕ ਨੰਬਰ ਵਾਲੀ ਤੋਰ ਕਰਾਂ, ਮੀਣੀ ਆ ਜਿਹੜੀ, ਮੀਣੀ ਤੋਰੀ ਮੜੀ ਕਰਾਂ ਖੋਲ ਕੇ।
ਤੋਰ।
ਸਿੰਗ ਦੋਨੇ ਹਲਦੇ ਆ?
ਹਾਂ, ਦੋਵੇਂ ਹਲਦੇ ਆ।
ਠੀਕ ਆ, ਘਰ ਦੀ ਆਪਣੀ ਹੈ?
ਘਰ ਦੀ ਹੈ।
ਵਪਾਰ ਕਰਦੇ ਹੋ ਕਿ ਵੈਸੀ?
ਨਾ, ਵੈਸੀ।
ਵੈਸੀ ਆ। ਬਾਈ ਕੋਲੇ ਝੋਟੀ ਚੰਗੀ ਆ, ਜੈਡ ਬਲੈਕ ਗੱਬਰੀ, ਦੋਨੇ ਸਿੰਗ ਬਾਈ ਕਹਿੰਦਾ ਹਲਦੇ ਆ, ਆਪਾਂ ਹਿਲਾ ਕੇ ਵੀ ਦਿਖਾ ਦਾਂਗੇ। ਤੇ ਥਣਾ ਥੁਣਾ ਦੀ ਗੱਲ ਕਰੇ, ਸਪੇਸ ਸੋਹਣਾ ਯਾਰ, ਲੇਵਾ ਵੀ ਵਧੀਆ ਹਨਾ, ਧੱਕ ਪਾਉਂਦਾ ਵਧੀਆ, ਚੰਗੇ ਪਿੱਠ ਦੀ ਆ, ਪੂਰੀ ਜੈਡ ਬਲੈਕ ਜਮਾ ਸਾਹ ਕਾਲੀ ਜਿਵੇਂ ਕਹਿ ਦਈਏ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਸਾਂਝੀ ਕਰਾਂਗੇ, ਕਿੰਨਾ ਕੁ ਰੇਟ ਕਰਦਾ, ਕਿੰਨਾ ਕੁ ਦੁੱਧ ਬਾਦਾ, ਤਾਜੀ ਸੂਈ ਹੋਈ ਆ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਤੇ ਪੂਰੀ ਦੀ ਪੂਰੀ ਜੈਡ ਬਲੈਕ ਆ, ਕਿਤੇ ਵੀ ਵਾਲ ਵਾਈਟ ਨਹੀਂ ਹੈਗਾ। ਤੇ ਬਾਕੀ ਲੇਵਾ ਲੂਵਾ ਚੰਗਾ ਤਿਆਰ ਕਰਿਆ ਹੋਇਆ ਤੇ ਮੀਣੀ ਆ। ਇੱਕ ਵਾਰੀ ਆਪਾਂ ਸਿੰਗ ਵੀ ਹਿਲਾ ਕੇ ਦਿਖਾ ਦਈਏ।
ਲੈ ਲੈ।
ਮਾੜੇ ਫੜੀ ਇੱਥੋਂ।
ਮਾੜਾ ਡੰਡਾ ਲੈ ਲਗਾ ਯਾਰ ਮੱਲਾ।
ਹਲ ਦੇਖ, ਮਾੜਾ ਸਿੰਗ ਹਿਲਾ ਕੇ ਦੇਖ,
ਹਲੇ ਹਲੇ ਮਾੜੇ ਜੀ ਮੱਲਾ। ਮੱਲ ਦਾ ਕੋੜੀ ਹੈ ਯਾਰ।
ਤੂੰ ਲਿਆ ਮਾੜਾ
ਤੂੰ ਹਿਲਿਆ ਤੇ ਕਿਉਂ ਡਰੀ ਇਹਨੇ? ਕੁਛ ਨਹੀਂ ਆਦੀ ਇਹਦੇ ਡਾਲ ਹਲਦੇ ਨਹੀਂ ਮੈਂ ਮਾੜੇ ਮੋਟੇ ਨਾ।
ਹਲਦੇ ਨੀ? ਹਲਦੇ ਨਹੀਂ ਗੇ।
ਹਾਂ।
ਇਹ ਹਲਦੇ ਨਹੀਂ ਸਿੰਗ, ਊਂ ਮੀਣੀ ਆ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ, ਉਰੇ ਹੀ ਆ ਜਾ ਬਾਈ ਇੱਥੇ।
ਹਾਂ ਬਾਈ, ਲੈ।
ਇੱਧਰ ਨੂੰ ਖੜ ਜਾ।
ਇਹ ਲੈ।
ਇੱਥੇ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਬਾਈ।
ਤੇ ਨਾਮ ਦੱਸਿਓ ਆਪਣਾ।
ਨਾਮ ਸਿਕੰਦਰ ਸਿੰਘ ਜੀ।
ਠੀਕ ਆ ਸਿਕੰਦਰ ਬਾਈ, ਪਿੰਡ ਕਿਹੜਾ ਹੈਗਾ?
ਭੰਮੇ ਕਲਾਂ ਜੀ।
ਭੰਮੇ ਕਲਾਂ, ਜ਼ਿਲ੍ਹਾ ਮਾਨਸਾ ਰਹਿੰਦਾ ਹਨਾ?
ਜ਼ਿਲ੍ਹਾ ਮਾਨਸਾ।
ਤੇ ਇੱਕ ਵਾਰੀ ਨੰਬਰ ਬੋਲੀ ਬਾਈ ਸਿਕੰਦਰ।
ਅਠਾਨਵੇਂ ਪੰਜ ਤਰਵੰਜਾ ਜੀ ਤਿਰਾਸੀ ਸੱਤ ਛਿਆਹਠ।
ਹੂੰ ਵੱਡੇ ਭੰਮੇ ਕਿ ਛੋਟੇ?
ਵੱਡੇ ਵੱਡੇ।
ਵੱਡੇ ਭੰਮਿਆਂ ਤੋਂ ਬਾਈ ਲੈ ਕੇ ਆਇਆ ਸਿਕੰਦਰ।
ਦੂਜਾ ਸੂਆ।
ਤੇ ਦੂਜਾ ਸੂਆ ਬਾਈ, ਕਿੰਨੇ ਦਿਨ ਹੋ ਗਏ ਸਿਕੰਦਰ ਅੱਜ?
ਅੱਜ ਛੇਵਾਂ ਦਿਨ ਆ।
ਛੇਵਾਂ ਦਿਨ।
ਹਾਂ, ਹੁਣ ਇਹਦੇ ਥੱਲੇ ਅੱਠ ਲੀਟਰ ਬੋਲਾ।
ਤੇ ਦੁੱਧ ਹੁਣ ਕਿੰਨਾ ਗਾ? ਪੂਰਾ?
ਹਾਂ।
ਤੇ ਪਿਛਲੀ ਵਾਰ ਕਿੰਨਾ ਕੁ ਸੀਗਾ?
ਬਸ ਪਿਛਲੀ ਵਾਰ ਗਿਆਰਾਂ ਲੀਟਰ ਸੀ।
ਗਿਆਰਾਂ ਲੀਟਰ ਸੀਗਾ। ਹਾਂ, ਗੱਪ ਮਾਰਨ ਦੀ ਪਤਾ ਹਨਾ। ਲੈ ਮਿੱਤਰੋ, ਅੱਠ ਕਿਲੋ ਬਾਈ ਕਹਿੰਦਾ ਹੁਣ ਚੋਲੇ ਵੇਚ ਸਕਦੇ ਆ ਕੇ।
ਹਾਂ। ਹਾਂ ਚੋ ਲਿਆ ਕੇ, ਹਾਂ।
ਤਿੰਨ ਦਿਨਾਂ ਸੂਈ ਆ?
ਛੇ ਛੇਵਾਂ ਦਿਨ ਆ, ਦਿਨ ਆ।
ਛੇ ਛੇਵਾਂ ਦਿਨ, ਛੇ ਦਿਨਾਂ ਸੂਈ ਆ।
ਹਾਂ।
ਅੱਠ ਕਿਲੋ ਦੁੱਧ ਮਿਣ ਕੇ ਲੈ ਜਾਓ, ਕੋਈ ਚੱਕਰ ਨਹੀਂ।
ਹਾਂ, ਛੇਵਾਂ ਦਿਨ।
ਤੇ ਸਿਕੰਦਰਾ ਮੰਨ ਲਾ ਕਿਵੇਂ ਸੂਏ ਬਾਈ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਰੇਟ ਕੀ ਕਰਿਆ ਬਾਈ?
ਰੇਟ ਤਾਂ ਇਹਦਾ ਦੇਣ ਲੈਣ ਇੱਕ ਚਾਲੀ ਹੈ।
ਬਸ ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂ ਹਾਂ, ਹੋ ਜੂਗਾ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਬਾਈ ਰੇਟ ਕਰਦਾ, ਮਾਨਤਾਨ ਕਹਿੰਦਾ ਹੋ ਜਾਊਗਾ। ਹੈ ਮੀਣੀ ਆ, ਸਾਹ ਕਾਲੀ ਆ।
ਹਾਂਜੀ।
ਮਗਰ ਕੱਟਾ ਕੱਟੀ ਬਾਈ?
ਇਹ ਕੱਟਾ।
ਮਗਰ ਕੱਟਾ ਮਿੱਤਰੋ, ਤੇ ਤਾਜੀ ਸੂਈ ਆ, ਚੰਗੇ ਦੁੱਧ ਵਾਲੀ ਆ। ਤੇ ਬਾਕੀ ਬ- ਬਾਈ ਕਹਿੰਦਾ ਗਿਆਰਾਂ ਕਿਲੋ ਪਿਛਲੀ ਵਾਰ ਦਿੱਤਾ, ਤੇ ਘਰ ਦੀ ਮੈਂਸ ਆ, ਕੋਈ ਵੀ ਵਪਾਰ ਦਾ ਕੰਮ ਨਹੀਂ। ਤੇ ਉਹ ਤੋਕੜਾ ਬਾਈ ਕਿਉਂ?
ਹਾਂ, ਤੋ ਤੋਕੜ ਗੱਬਣ।
ਗੱਭਣ ਗਈ।
ਹਾਂ ਹਾਂ।
ਤੋਰ ਬਾਈ, ਉਹਨੂੰ ਵੀ ਤੋਰ ਦੇ ਮਾੜਾ ਜਿਹਾ। ਤੇ ਇੱਕ ਵਾਰੀ ਆਪਾਂ, ਇੱਕ ਮਿੰਟ ਮਾੜਾ ਤੇ
ਤੋਰ ਮੱਲਾ। ਮੈਂ ਤੋਰਦਾ।
ਤੇ ਮੰਨ ਲੈ ਇੱਕ ਆਪਾਂ ਆਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ, ਇਹ ਤੋਕੜਾ ਗਈ, ਗੱਭਣ ਗਈ ਛੇ ਮਹੀਨਿਆਂ ਦੀ।
ਛੇ ਸੱਤਵਾਂ ਲੱਗ ਗਿਆ ਬਸ ਇਹਨੂੰ।
ਦੁੱਧੋਂ ਹਟੀ ਹੋਈ ਹੈ ਨਾ?
ਹਾਂ, ਦੁੱਧੋਂ ਬਸ, ਹਾਂ ਹਟੀ।
ਦੁੱਧੋਂ ਹਟੀ ਹੋਈ ਆ। ਬਾਈ ਕਹਿੰਦਾ ਸੱਤ ਮਹੀਨੇ ਦੀ, ਸੱਤਵਾਂ ਲੱਗ ਗਿਆ, ਛੇ ਮਹੀਨੇ ਦੀ ਗੱਭਣਾ ਪੂਰਿਆਂ ਦੀ, ਤੇ ਸੱਤਵਾਂ ਲੱਗਿਆ ਹੋਇਆ। ਇਹ ਵੀ ਜੈਡ ਬਲੈਕ ਆ ਗਈ। ਤੇ ਦੋ ਝੋਟੀਆਂ ਬਾਈ ਕੋਲੇ ਪੂਰੀਆਂ ਜੈਡ ਬਲੈਕ ਆ। ਤੇ ਬਾਕੀ ਇਹਦੇ ਬਾਰੇ ਪੁੱਛਦੇ ਆ ਕੀ ਗੱਲਬਾਤ ਆ।
ਆਪਣੇ ਕੋਲੇ ਜੀ, ਆਪਣੇ ਕੋਲੇ। ਤੋਰ ਮੱਲਾ, ਤੋਰੀ ਯਾਰ।
ਬਾਕੀ ਆਪਾਂ ਰੇਟ ਦੀ ਗੱਲਬਾਤ ਸਾਰੀ ਆਪਾਂ ਪੁੱਛ ਕੇ ਦੱਸਦੇ ਆ। ਬੱਚਾ ਹੈ ਨਹੀਂ ਮਿੱਤਰੋ, ਤੇ ਬਾਈ ਸਿਕੰਦਰ ਨਾਲ ਕਰਦੇ ਆ ਗੱਲਬਾਤ।
ਸਿਕੰਦਰ ਬਾਈ, ਦੁੱਧੋਂ ਤਾਂ ਹਟੀ ਹੋਈ ਹੈ ਨਾ?
ਹਾਂ ਜੀ, ਦੁੱਧੋਂ ਪੰਦਰਾਂ ਦਿਨ ਹੋ ਗਏ ਜੀ।
ਸੱਤਵਾਂ ਮਹੀਨਾ ਲੱਗ ਗਿਆ।
ਹਾਂ ਜੀ, ਸੱਤਵਾਂ ਮਹੀਨਾ ਲੱਗ।
ਬੱਚਾ ਬੱਚਾ ਹੈ ਨਹੀਂ?
ਬੱਚਾ ਹੈ ਨਹੀਂ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਪਾਇਆ ਸੀਗਾ?
ਦੁੱਧ ਇਹਦੇ ਪਾਸ ਜੀ ਅੱਠ ਕਿਲੋ ਜੀ। ਪਹਿਲਾਂ ਪਹਿਲਾਂ ਸੀ, ਹੁਣ ਦੂਜੇ ਸੂਏ ਸੂ।
ਕਿਲੋ। ਪਹਿਲੇ ਸੂਏ, ਹੁਣ ਦੂਜੀ ਵਾਰ ਮੰਨ ਲਾ ਗੱਭਣ ਆ ਗਈ।
ਹਾਂ, ਦੂਜੇ ਦੀ ਗੱਭਣ ਹੈ।
ਹੂੰ, ਝੋਟੀ ਚੰਗੀ ਹੈ ਨਾ ਇਹ ਵੀ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेज़न पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਵੀ ਕਰਦੇ ਤੇਰੀ?
ਹਾਂ, ਇਹ ਵੀ ਕਰਦੀ ਹੈ ਜੀ।
ਤੇ ਇਹਦਾ ਕੀ ਰੇਟ ਕਰਿਆ ਸਿਕੰਦਰ ਬਾਈ?
ਇਹਦਾ ਤਾਂ ਦੇਣ ਲੈਣੀ ਪੈਂਹਠ ਹਜ਼ਾਰ ਹੈ।
ਹਾਂ, ਦੇਣ ਲੈਣ।
ਮੰਗਾ ਕਿੰਨੀ ਲਓ ਵੀ।
ਹਾਂ, ਉਹਦਾ ਮੰਗਣ ਨਾਲ ਕੀ ਫਾਇਦਾ ਹਨਾ?
ਹਾਂ,
ਲੈ ਮਿੱਤਰੋ, ਪੈਂਹਠ ਹਜ਼ਾਰ ਬਾਈ ਕਹਿੰਦਾ ਦੇਣ ਲੈਣਾ। ਠੀਕ ਆ, ਸੱਤ ਮਹੀਨੇ ਦੀ, ਸੱਤਵਾਂ ਮਹੀਨਾ ਲੱਗ ਗਿਆ, ਛੇ ਮਹੀਨੇ ਦੀ ਗੱਭਣ ਚੈੱਕ ਕਰਾ ਸਕਦਾ ਕੋਈ ਬੰਦਾ, ਹਨਾ?
ਹਾਂ, ਸੱਤਵਾਂ ਲੱਗ ਗਿਆ, ਛੇ ਹੋ ਗਿਆ। ਹਾਂ, ਚੈੱਕ ਕਦੋਂ ਮਰਜ਼ੀ।
ਦੁੱਧੋਂ ਹਟੀ ਹੋਈ ਆ। ਥਣ ਪਾਸ ਕਰਾਉਂਦੀ ਕਰਾਉਂਦੀ?
ਹਾਂ, ਦੁੱਧ। ਹਾਂ, ਕਰਾਉਂਦੀ ਹੈ ਜੀ।
ਠੀਕ ਆ, ਉਹਦਾ ਟੀਕਾ ਲਾ ਕੇ ਮਾੜਾ ਮੋਟਾ ਹੋ ਜੂ।
ਹਾਂਜੀ।
ਥਣ ਬਾਈ ਕਹਿੰਦਾ ਪਾਸ ਕਰਾ ਦੂਗੀ। ਠੀਕ ਆ, ਡਾਕਟਰ ਕੋਈ ਲੈ ਆਵੇ ਆਵੇ, ਚੈੱਕ ਕਰਾ ਕੇ ਤਸੱਲੀ ਕਰਕੇ ਲਿਜਾ ਸਕਦਾ।
ਲੈ ਜਾ।
ਛੇ ਮਹੀਨਿਆਂ ਦੀ ਗੱਭਣ ਆ ਤੇ ਘਰ ਦੀਆਂ ਝੋਟੀਆਂ ਬਾਈ ਕੋਲੇ, ਤੇ ਬਾਕੀ ਪਿੰਡ ਬਾਈ ਦਾ ਵੱਡੇ ਭੰਮੇ ਆ, ਜ਼ਿਲ੍ਹਾ ਮਾਨਸਾ ਰਹਿੰਦੇ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਅਠਾਨਵੇਂ ਪੰਜ ਤਰਵੰਜਾ ਜੀ ਤਿਰਾਸੀ ਸੱਤ ਛਿਆਹਠ।
ਬਾਈ ਨਾਲ ਸੰਪਰਕ ਕਰ ਲਿਓ, ਕਈ ਵਾਰ ਕੋਈ ਦੋਵੇਂ ਖਰੀਦ ਲੈਂਦਾ ਹੁੰਦਾ, ਉਹ ਜਿਹਾ ਮਾਨਤਾਨ ਹੋ ਜੂ।
ਹੋ ਜਾਊਗਾ ਜੀ, ਹੋ ਜਾਊ।
ਠੀਕ ਆ, ਉਹ ਜਿਹਾ ਮਾਨਤਾਨ ਹੋ ਜੂ। ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ।
ਠੀਕ।
ਉਹਨਾਂ ਬਾਈ ਕੋਲੇ ਕੱਟੀਆਂ ਨੇ ਦੋ ਯਾਰ, ਸ਼ਕੀਨ ਨੇ ਛੋਟੀਆਂ, ਸਿੰਗ ਜਮਾ ਕੁੰਡੇ ਕਰਦੀ ਆਉਂਦੀ ਆ, ਇੱਕ ਹਜੇ ਮੋੜਦੀ ਆ, ਥੋੜੇ ਜਿਹੇ ਖੁੱਲੇ ਇੱਕ ਕੱਟੀ ਦੇ, ਇੱਕ ਥੋੜੀ ਜਿਹੀ ਲਿੱਸੀ ਜ਼ਰੂਰ ਆ, ਤੇ ਕੱਟੀਆਂ ਸ਼ਕੀਨ ਨੇ, ਜੋੜਾ ਜਮਾ। ਇਹਨੂੰ ਲੈ ਕੇ ਜਾ ਬਾਈ ਲੰਮਾ ਮਾੜਾ ਜਿਹਾ, ਤੇ ਤੁਰਦੀਆਂ ਚੈੱਕ ਕਰ ਲਓ ਤੁਸੀਂ ਯਾਰ ਹਨਾ। ਜਿਹੜੇ ਭਰਾ ਕਹਿੰਦੇ ਕੱਟੀਆਂ ਲੈਣੀਆਂ, ਛੋਟੀਆਂ ਕੱਟੀਆਂ ਲੈ ਕੇ ਪਾਲ ਲਈਏ, ਤਾਂ ਬੰਤਰ ਬੁੰਤਰ ਕੱਟੀਆਂ ਦੀ ਬਹੁਤ ਸੋਹਣੀ ਆ, ਪੱਠ ਪੁੜੇ ਦੀ ਹਨਾ, ਝੋਲੀਆਂ ਝੋਲੀਆਂ ਵੀ ਵਧੀਆ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦੱਸਾਂਗੇ, ਬੰਨ ਦੇ ਸੋਹਣਾ ਤੇ ਕੀ ਗੱਲਬਾਤ ਆ। ਕੱਟੀਆਂ ਛੋਟੀਆਂ ਨੇ ਤੇ ਸਕੀਨ ਨੇ ਵਧੀਆ, ਪਿੱਠ ਪੁੜੇ ਦੀ ਬਣਤਰ ਵੀ ਇਹਦੀ ਤਾਂ ਵਧੀਆ, ਤੇ ਬਾਕੀ ਯਾਰ ਝੋਲੀ ਝੋਲੀ ਵਧੀਆ ਹਨਾ। ਇੱਧਰ ਦੀ ਲਿਆ ਮੜਿਆ ਕੈਮਰਾ, ਦੇਖ ਯਾਰ ਹਨਾ, ਬਾਕੀ ਥਣ ਕੱਲਾ ਕੱਲਾ ਤੇ ਝੋਲੀ ਝੋਲੀ ਜਮਾ ਆਏ ਆਂਗੀ, ਤੇ ਬਾਕੀ ਪਿੱਠ ਪੁੱਠ ਵਧੀਆ ਹਨਾ ਕੱਟੀ ਦੀ। ਤੇ ਇੱਧਰਲੀ ਵੀ ਆਪਾਂ ਦੇਖ ਲਿਆ, ਆਹ ਥੋੜੀ ਲਿੱਸੀ ਜ਼ਰੂਰ ਆ, ਝੋਲੀ ਇਹਦੀ ਵੀ ਠੀਕ ਆ ਕੱਟੀ ਦੀ ਹਨਾ।
ਹੋ ਜਾਵਾ ਕਰ।
ਥਣ ਕੱਲਾ ਕੱਲਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਨਾਮ ਦੱਸਿਓ।
ਨਾਮ ਹਰਵਿੰਦਰ ਸਿੰਘ।
ਰਵਿੰਦਰ?
ਹਾਂਜੀ।
ਰਵਿੰਦਰ, ਪਿੰਡ ਬਾਈ?
ਧਰਮਪੁਰਾ ਜੀ, ਬਰੇਟਿਆਂ
ਧਰਮਪੁਰਾ, ਧਰਮਪੁਰਾ।
ਹਾਂਜੀ।
ਬਰੇਟਿਆਂ ਕੋਲੇ ਕਿ ਆ ਬੁਢਲਾਡੇ ਕੋਲੇ?
ਬਰੇਟਿਆਂ ਲਵੇ ਜੀ, ਆਰਨੇ ਦੇ ਪਿੰਡ।
ਆਰਨੇਤ ਦੇ ਪਿੰਡ ਵਾਲਾ, ਠੀਕ ਆ। ਤੇ ਜ਼ਿਲ੍ਹਾ ਮਾਨਸਾ ਪੈਂਦਾ?
ਜ਼ਿਲ੍ਹਾ ਮਾਨਸਾ ਜੀ।
ਇੱਕ ਵਾਰੀ ਨੰਬਰ ਬੋਲੀ ਬਾਈ ਰਵਿੰਦਰ।
ਚੁਰਾਸੀ ਤਿੰਨ ਸੌ ਸਤੱਤਰ ਛਪੰਜਾ ਇਕਾਨਵੇਂ।
ਹੂੰ ਤੇ ਬਾਈ ਜਿਹੜੀ ਵੱਡੀ ਕੱਟੀ ਮੰਨ ਲਾ ਕਿੰਨੇ ਕੁ ਟਾਈਮ ਦੀ ਆ?
ਸਾਲ ਸਾਲ ਕੀ ਹੈ ਬਾਈ।
ਸਾਲ ਸਾਲ ਦੀਆਂ। ਆਹ ਥੋੜੀ ਲੱਸੀ ਹੈ ਕਿਸੇ ਡਾਊਨ ਘਰ ਹੋਣਾ।
ਆ ਲੱਸੀ ਆਈ ਬਾਈ।
ਬਾਈ ਆਪਣਾ ਪਹਿਲਾਂ ਤਾਂ ਦੱਸ ਵੀ ਵਪਾਰ ਦਾ ਕੰਮ ਆ ਕਿ ਵੈਸੇ?
ਵਪਾਰ ਦਾ ਕੰਮ ਆ ਬਾਈ।
ਕੱਟੀਆਂ ਲੈ ਆਉਣ, ਵੇਚ ਦਿੰਦੇ ਆ?
ਹਾਂ, ਮੱਝਾਂ ਵੀ ਲੈ ਲੈ ਕੱਟੀ।
ਮੱਝਾਂ ਵੀ ਲੈ ਲੈਂਦੇ। ਠੀਕ ਆ। ਤੇ ਬਾਈ ਮੰਨ ਲਾ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ ਆ ਜਿਹੜੀ ਵੱਡੀ ਕੱਟੀ ਆ?
उसकी माँ का पंद्रह था, इसका अठारह है। मैं इसका या मैं ठंडी सेवा में घट दी कट्टी।
ਅੱਛਾ, ਵੀ ਸੇਵਾ ਚ ਘੱਟ ਸੀਗੀ, ਮੱਝ ਇਹਦੇ ਸਿੰਗ ਵੀ ਕੁੰਡੇ ਹੋ ਗਏ ਹਨਾ?
ਮੱਝ ਬਹੁਤ ਨਿੱਗਰ ਹੈ। ਸਿੰਗ ਸਿੰਘ ਉਹਦੀ ਮਾਂ ਇਹਦੀ ਮਾਂ ਕੇ ਵੀ ਕੁੰਡੇ।
ਉਹਦੇ ਥੋੜੇ ਖੁੱਲੇ ਨੇ। ਹੂੰ, ਕੱਟੇ ਦੇ ਸਿੰਗ ਸੁੰਗ ਨਾ ਜਿਹੜਾ ਬਣਦਾ ਹੁੰਦਾ ਥੋੜੀ ਸੇਵਾ ਦੇ ਸੇਵਾ ਦੇ ਵਿੱਚ ਨਹੀਂ, ਕਮਜ਼ੋਰ ਘਰੇ ਸੀਗੀ ਬਾਈ ਕਹਿੰਦਾ।
ਹਾਂ, ਮੜੀ ਸੇਵਾ ਚ ਆ ਗਈ ਨਾ।
ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਵੀ ਵਧੀਆ ਸੀਗਾ। ਤੇ ਕੀ ਰੇਟ ਕਰਾਂਗਾ ਬਾਈ? ਉਹਦਾ ਕੀ ਰੇਟ ਆ, ਇਹਦਾ ਕੀ ਰੇਟ ਆ?
ਉਹ ਤਾਂ ਸਤਾਈ ਮੰਗੇ, ਇਹਦਾ ਪੱਚੀ ਮੰਗੇ ਜੀ।
ਇਹਦਾ ਪੱਚੀ, ਉਹਦਾ ਸਤਾਈ ਆ। ਇਹ ਥੋੜਾ ਲੱਸੀ ਕਰਕੇ ਦੋ ਹਜ਼ਾਰ ਘੱਟ ਆ। ਤੇ ਬਾਈ ਮਾਨਤਾਨ ਕਿੰਨਾ ਕੁ ਹੋ ਜੂ ਜੇ ਕਈ ਵਾਰ ਅਗਲਾ ਦੋਨ- ਦੋਨੇ ਲੈ ਲੈਂਦਾ?
ਮੌਕੇ ਤੇ ਕਰਦਾ।
ਉਹੀ ਹੋ ਜੂਗਾ। ਲੈ ਮਿੱਤਰੋ, ਜੇ ਕਈ ਵਾਰ ਤੁਸੀਂ ਦੋਨੇ ਕੱਟੀਆਂ ਲੈਣੀਆਂ ਤਾਂ ਬਾਈ ਕਹਿੰਦਾ ਉਹੀ ਜਿਹਾ ਮਾਨਤਾਨ ਕਰ ਦਾਂਗੇ। ਉਹਦਾ ਸਤਾਈ ਹਜ਼ਾਰ ਆ, ਇਹਦਾ ਹੈਗਾ ਪੱਚੀ ਹਜ਼ਾਰ ਆ। ਜੇ ਕੱਲੀ ਕੱਲੀ ਲੈਣੇ ਤਾਂ ਉਹੀ ਜਿਹਾ ਮਾਨਤਾਨ ਆ। ਕਈ ਵਾਰ ਕੋਈ ਅਗਲਾ ਜੋੜਾ ਖਰੀਦ ਲੈਂਦਾ, ਫੇਰ ਬਾਈ ਕਹਿੰਦਾ ਉਹੀ ਜਿਹਾ ਮਾਨਤਾਨ ਕਰ ਦਾਂਗੇ। ਪਿੰਡ ਬਾਈ ਦਾ ਹੈਗਾ ਧਨਪੁਰਾ, ਜ਼ਿਲ੍ਹਾ ਮਾਨਸਾ।
ਧਨਪੁਰਾ ਜੀ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਚੁਰਾਸੀ ਤਿੰਨ ਸੌ ਸਤੱਤਰ ਛਪੰਜਾ ਇਕਾਨਵੇਂ।
ਇਹ ਬਾਈ ਦਾ ਨੰਬਰ ਆ, ਟੈਲੀਫੋਨ ਕਰਕੇ ਪੂਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਪੂਰੀ ਤਸੱਲੀ ਕਰਕੇ ਜਿਹੜੀਆਂ ਫੇਰ ਤੁਸੀਂ ਕੱਟੀਆਂ ਖਰੀਦ ਸਕਦੇ ਹੋ। ਜਿਵੇਂ ਕਹਿੰਦਾ ਅਗਲਾ ਕਹਿੰਦਾ ਕੱਟੀਆਂ ਲੈ ਕੇ ਪਾ ਲਈ, ਹੁਣ ਮੱਝਾਂ ਮਹਿੰਗੀਆਂ ਨੇ ਬਈ, ਹਨਾ?
ਸਹੀ ਗੱਲ।
ਤੇ ਬਾਕੀ ਤੁਸੀਂ ਮੰਨ ਲਓ ਬਾਈ ਕੋਲੇ ਮੱਝਾਂ ਵੀ ਹੁੰਦੀਆਂ ਨੇ, ਕੱਟੀਆਂ ਵੀ ਆਉਂਦੀਆਂ ਰਹਿੰਦੀਆਂ ਚੰਗੀਆਂ। ਕਈ ਵਾਰ ਹੋਰ ਵੀ ਲੈਣੀ ਹੋਣ, ਸਤਾਈ ਸੂਈਆਂ ਮੱਝਾਂ ਲੈਣੀਆਂ ਹੋਣ, ਉਹ ਵੀ ਮਿਲ ਜਾਣਗੀਆਂ।
ਸਾਰਾ ਕੁਛ।
ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਓ।